ਸਾਡੇ ਨੌਜਵਾਨ ਫੜੇ ਬੇਕਸੂਰ। ਬਾਜੇਕੇ ਵਰਗੇ ਇੱਕ ਬੰਦੇ ਤੋਂ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਥੋੜ੍ਹੇ ਬਹੁਤੇ ਆਪਣੇ ਫੇਮ ਦੇ ਚੱਕਰ 'ਚ ਵੀਡੀਓ ਬਣਾ ਕੇ ਪਾਉਂਦਾ ਸੀ, ਉਹਦੇ ਤੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ। ਨੈਸ਼ਨਲ ਮੀਡੀਆ ਤੇ ਲਗਾਤਾਰ ਹੀ ਸਾਡੀ ਜਿਹੜੀ ਇਮੇਜ ਹੈ, ਇਹਨੂੰ ਡੈਮੇਜ ਕਰਨ ਦਾ ਜਿਹੜਾ ਯਤਨ ਹੋ ਰਿਹਾ। ਕਿਉਂ? ਇਹ ਵੀ ਕਾਰਨ ਹੋ ਸਕਦਾ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਜੋ ਸਾਡੀ ਇਮੇਜ ਉੱਭਰ ਕੇ ਸਾਹਮਣੇ ਆਈ ਹੈ, ਹੁਣ ਫਿੱਕੀ ਪਾਉਣਾ ਹੋਏ, ਉਹ ਫਿੱਕੀ ਪੈ ਨਹੀਂ ਸਕਦੀ ਸੀ। ਜੇ ਇਸ ਤਰ੍ਹਾਂ ਦੇ ਵਰਤਾਰੇ ਨਾ ਵਰਤਦੇ, ਫਿੱਕੀ ਨਹੀਂ ਸੀ ਪੈਣੀ। ਭਾਰਤ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਵਿਚਰਦਿਆਂ ਲੋਕ ਸਾਨੂੰ ਸਤਿਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ, ਸਤਿਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ ਸੀ। ਲੇਕਿਨ ਉਹ ਭੈਣ ਜੀ ਨੇ ਦੱਸਿਆ ਕਿ ਹੁਣ ਹੋਰ ਢੰਗ ਦੇ ਨਾਲ ਦੇਖਦੇ, ਹੁਣ ਹੋਰ ਢੰਗ ਦੇ ਨਾਲ ਦੇਖਦੇ। ਤਾਂ ਇਹ ਵਰਤਾਰਾ ਵਰਤਿਆ, ਵਰਤਾਇਆ ਗਿਆ। ਸਾਨੂੰ ਇਸ ਪੱਖੋਂ ਸਾਵਧਾਨ, ਸੁਚੇਤ ਹੋਣ ਦੀ ਜ਼ਰੂਰਤ ਹੈ। ਦੂਸਰਾ, ਸਾਡੇ ਨੌਜਵਾਨ ਫੜੇ ਬੇਕਸੂਰ। ਜਥੇਦਾਰ ਰੋਡੇ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਜੇ ਬਾਜੇਕੇ ਵਰਗੇ ਇੱਕ ਬੰਦੇ ਤੋਂ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਥੋੜ੍ਹੇ ਬਹੁਤੇ ਆਪਣੇ ਫੇਮ ਦੇ ਚੱਕਰ 'ਚ ਵੀਡੀਓ ਬਣਾ ਕੇ ਪਾਉਂਦਾ ਸੀ, ਉਹਦੇ ਤੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ। ਤੇ ਕਿੱਥੇ ਮਜ਼ਬੂਤ ਹੈ ਦੇਸ਼, ਕਿੱਥੇ ਮਜ਼ਬੂਤ ਹੈ? ਸੋਚਣਾ ਚਾਹੀਦਾ ਭਾਰਤ ਸਰਕਾਰ। ਸਾਡੇ ਨੌਜਵਾਨ ਫੜੇ ਬੇਕਸੂਰ। ਬਾਜੇਕੇ ਵਰਗੇ ਇੱਕ ਬੰਦੇ ਤੋਂ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਥੋੜ੍ਹੇ ਬਹੁਤੇ ਆਪਣੇ ਫੇਮ ਦੇ ਚੱਕਰ 'ਚ ਵੀਡੀਓ ਬਣਾ ਕੇ ਪਾਉਂਦਾ ਸੀ, ਉਹਦੇ ਤੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ। ਨੈਸ਼ਨਲ ਮੀਡੀਆ ਤੇ ਲਗਾਤਾਰ ਹੀ ਸਾਡੀ ਜਿਹੜੀ ਇਮੇਜ ਹੈ, ਇਹਨੂੰ ਡੈਮੇਜ ਕਰਨ ਦਾ ਜਿਹੜਾ ਯਤਨ ਹੋ ਰਿਹਾ। ਕਿਉਂ? ਇਹ ਵੀ ਕਾਰਨ ਹੋ ਸਕਦਾ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਜੋ ਸਾਡੀ ਇਮੇਜ ਉੱਭਰ ਕੇ ਸਾਹਮਣੇ ਆਈ ਹੈ, ਹੁਣ ਫਿੱਕੀ ਪਾਉਣਾ ਹੋਏ, ਉਹ ਫਿੱਕੀ ਪੈ ਨਹੀਂ ਸਕਦੀ ਸੀ। ਜੇ ਇਸ ਤਰ੍ਹਾਂ ਦੇ ਵਰਤਾਰੇ ਨਾ ਵਰਤਦੇ, ਫਿੱਕੀ ਨਹੀਂ ਸੀ ਪੈਣੀ। ਭਾਰਤ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਵਿਚਰਦਿਆਂ ਲੋਕ ਸਾਨੂੰ ਸਤਿਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ, ਸਤਿਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ ਸੀ। ਲੇਕਿਨ ਉਹ ਭੈਣ ਜੀ ਨੇ ਦੱਸਿਆ ਕਿ ਹੁਣ ਹੋਰ ਢੰਗ ਦੇ ਨਾਲ ਦੇਖਦੇ, ਹੁਣ ਹੋਰ ਢੰਗ ਦੇ ਨਾਲ ਦੇਖਦੇ। ਤਾਂ ਇਹ ਵਰਤਾਰਾ ਵਰਤਿਆ, ਵਰਤਾਇਆ ਗਿਆ। ਸਾਨੂੰ ਇਸ ਪੱਖੋਂ ਸਾਵਧਾਨ, ਸੁਚੇਤ ਹੋਣ ਦੀ ਜ਼ਰੂਰਤ ਹੈ।
ਦੂਸਰਾ, ਸਾਡੇ ਨੌਜਵਾਨ ਫੜੇ ਬੇਕਸੂਰ। ਜਥੇਦਾਰ ਰੋਡੇ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਜੇ ਬਾਜੇਕੇ ਵਰਗੇ ਇੱਕ ਬੰਦੇ ਤੋਂ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਥੋੜ੍ਹੇ ਬਹੁਤੇ ਆਪਣੇ ਫੇਮ ਦੇ ਚੱਕਰ 'ਚ ਵੀਡੀਓ ਬਣਾ ਕੇ ਪਾਉਂਦਾ ਸੀ, ਉਹਦੇ ਤੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ, ਤੇ ਕਿੱਥੇ ਮਜ਼ਬੂਤ ਹੈ ਦੇਸ਼, ਕਿੱਥੇ ਮਜ਼ਬੂਤ ਹੈ? ਸੋਚਣਾ ਚਾਹੀਦਾ ਭਾਰਤ ਸਰਕਾਰ।